84 ਵੜਾ ਸਿੱਖਾਂ ਦੇ ਲਈ ਵੱਡਾ ਦੁਖਾਂਤ ਹੋ ਜੜਿਆ ਨਵਾਰਤ ਸਾਬ ਤੇ ਇੰਦਰਾ ਗਾਂਧੀ ਵੱਲੋਂ ਕੀਤਾ ਹਮਲਾ ਦੇਸ਼ ਦੇ ਕੰਟ ਤੋਂ ਚੜੇ ਕਾਲ ਤੱਕ ਸਾਬਟ ਆਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਸੀਨੇ ਵਿੱਚ ਦੀ ਗੋਲੀਆਂ ਲੰਘੀਆਂ ਹਜ਼ਾਰਾਂ ਹੀ ਜਿਹੜੇ ਸਿੱਖ ਯਾਤਰੀ ਸ਼ਰਧਾਲੂ ਜਿਹੜੇ ਕੀ ਉਹ ਸ਼ਹੀਦ ਕਰ ਦਿੱਤੇ ਗਏ ਇਸ ਦੇ ਇਵਜ ਵਿੱਚ ਸਿੱਖਾਂ ਨੇ ਆਪਣਾ ਫਤਵਾ ਜਾਰੀ ਕੀਤਾ ਦੇ ਨੰਬਰ 84 ਵਿੱਚ ਦੇਸ਼ ਦੇ ਵੱਡੇ ਸ਼ਹਿਰਾਂ ਵਿੱਚ ਸਿੱਖਾਂ ਨੂੰ ਗੜਾ ਪੈਰ ਪਾ ਕੇ ਸਾੜ ਦਿੱਤਾ ਗਿਆ ਬੇਵਪਤੀ ਕੀਤੀ ਗਈ ਇਹ ਦੌਰ ਬਹੁਤ ਦੁਖਦਾਈ ਰਿਹਾ ਉਸ ਤੋਂ ਬਾਅਦ ਮੰਨ ਲੀਏ ਕਿ 1985 ਤੋਂ ਲੈ ਕੇ 1995 ਤੱਕ ਦਾ ਇੱਕ ਦਹਾਕਾ ਇਸ ਪੰਜਾਬ ਤੇ ਦੇ ਸਿੱਖਾਂ ਦੇ ਲਈ ਬਹੁਤ ਭਾਰੂ ਹੁੰਨੇ ਬੜਿਆ ਅੱਜ ਇਸ ਇੱਕ ਦਹਾਕੇ ਦੀ ਗੱਲ ਕਰਨ ਲਈ ਇੱਕ ਮਣੀ ਫਿਲਮ ਬਣ ਜਾ ਰਹੀ ਫਿਲਮ 1995 ਨੂੰ ਵੱਡੀਆਂ ਰੋਕਾਂ ਲਾਈਆਂ ਜਾ ਰਹੀਆਂ ਨੇ। ਗੁਰਤੇਗ ਬਾਦਰਜੀ ਮਹਾਰਾਜ ਜਿਨ੍ਹਾਂ ਨੇ ਮਨੁੱਖੀ ਹੱਕਾਂ ਦੇ ਲਈ ਸੀਸ ਦਿਆਂ ਪਰ ਸਿਰ ਨਾ ਦਿਆਂ ਦੁਨੀਆ ਦੇ ਸਾਹਮਣੇ ਇੱਕ ਇਤਿਹਾਸ ਰਚਿਆ ਕਿ ਜ਼ੁਲਮ ਦੇ ਖਿਲਾਫ ਜ਼ਬਰ ਦੇ ਖਿਲਾਫ ਜਿਹੜਾ ਸ਼ਾਂਤਮਈ ਸੀਸ ਵੀ ਦਿੱਤਾ ਜਾਂਦਾ ਤੇ ਉਸ ਦਿਵਾਰ ਬਾਬਾ ਬਦਲ ਸਿੰਘ ਬਾਦਲੇ ਪੰਜ ਤੀਰ ਜੜਿਆ ਉਸ ਰਾਮ ਦੀ ਇਤਰਾ ਇਤਕਾਉਂਦੇ ਨੇ। ਇਹ ਸਾਡੇ ਇਤਿਹਾਸ ਦਾ ਪੰਨਾ ਹੈ। ਉਸੇ ਗੱਲ ਨੂੰ ਲੈ ਕੇ ਸਾਡੇ ਬਹੁਤ ਹੀ ਸਤਕਾਰਯੋਗ ਜਸਵੰਤ ਸਿੰਘ ਖਾਲੜਾ ਜਿਹੜਾ ਕਿ ਇੱਕ ਅਕਾਲੀ ਦਲ ਦਾ ਇੱਕ کارਪੁਨ ਸੀ ਉਸ ਨੇ ਇਸ ਦੁਖਾਂਤ ਨੂੰ ਫਰੋਲਣਾ ਸ਼ੁਰੂ ਕੀਤਾ ਤੇ 25000 ਦੇ ਕਰੀਬ ਲਾਸ਼ਾਂ ਜਿਹੜੀਆਂ ਬੇਦੋਸ਼ੀਆਂ ਸਾਰ ਦਿੱਤੀਆਂ ਗਈਆਂ ਉਹਨਾਂ ਦੀ ਗੱਲ ਪੰਨਿਆਂ ਤੇ ਲੈ ਕੇ ਆਂਦੀ ਕਾਗਜ਼ਾਂ ਤੇ ਲੈ ਕੇ ਆਂਦੀ ਸੁਪਰੀਮ ਕੋਰਟ ਦੇ ਦਰਵਾਜ਼ੇ ਤੱਕ ਇਸ ਦੀ ਜਿਹੜੀ ਆ ਧਰਕ ਪਈ ਤੇ ਸੁਪਰੀਮ ਕੋਰਟ ਨੇ ਵੀ ਇਸ ਗੱਲ ਨੂੰ ਮੰਨਿਆ ਤੇ ਉਸ ਜੰਵਾਜ ਇੱਕ ਯੋਧੇ ਨੂੰ ਜਿਹੜਾ ਕਿ ਸ਼ਾਂਤ ਵਿੱਚ ਇੱਕ ਲੜਾਈ ਲੜਦਾ ਸੀ ਜਿਹਨੂੰ ਅਸੀਂ ਇਹ ਕਹਿ ਸਕਦੇ ਸੀ ਉਹਨੇ ਫਰਜਾਬਾ ਕੀਤਾ ਤੇ ਉਸ ਨੂੰ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਬਹੁਤ ਵੱਡਾ ਇੱਕ ਦੁਖਾਂਵਾਂ ਵਾਪਰਿਆ ਉਸ ਨੂੰ ਦਸਾਉਂਦੀ ਇਹ ਜਿਹੜੀ ਫਿਲਮ ਹੈ ਦਲਜੀਤ ਸਾਹਜ ਜਿਹਦੇ ਵਿੱਚ ਇੱਕ ਅਹਿਮ ਰੋਲ ਨਿਭਾਇਆ ਉਸ ਤੇ ਪਹਿਲਾ 90 ਕਟ ਲਾ ਗਿਆ ਤੇ ਹੁਣ ਉਸ ਤੋਂ ਬਾਅਦ ਕੇ ਉਹ ਜਿਹੜੇ ਹੈ 120 ਦੇ ਕਰੀਬ ਕਟ ਹੋ ਚੁੱਕੇ ਨੇ ਉਸ ਦਾ ਨਾਮ ਬਦਲਣ ਦੀ ਗੱਲ ਕੀਤੀ ਜਾ ਰਹੀ ਹੈ ਜਸਵੰਤ ਸਿੰਘ ਖਾਰਲਾ ਦੇ ਨਾਮ ਨੂੰ ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ ਬੜੀ ਇੱਕ ਅਜੀਬੋ ਗਰੀਬ ਜੀ ਸਥਿਤੀ ਆ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਇਸ ਗੱਲ ਨੂੰ ਇਉਂ ਸਮਝੀਏ ਕਿ ਕਾਂਗਰਸ ਵੱਲੋਂ ਕੀਤੇ ਜ਼ੁਲਮ ਤੇ ਜ਼ਬਰ ਨੂੰ ਢਾਕੇ ਰੱਖਣਾ ਚਾਹੁੰਦੀ ਆ ਉੱਤੇ ਪਰਦਾ ਪਾਣਾ ਚਾਹੁੰਦੀ ਆ ਭਾਰਤੀ ਜਨਤਾ ਪਾਰਟੀ ਜਾਂ ਉਹਨਾਂ ਦਾ ਜਿਹੜਾ ਜਿਹੜਾ ਸੈਂਸਰ ਬੋਰਡ ਆ ਬੜੀ ਇੱਕ ਅਜੀਬੋ ਗਰੀਬ ਸਥਿਤੀ 'ਚ ਫਸੇ ਆ ਤੇ ਭਾਰਤੀ ਜਤਾ ਪਾਰਟੀ ਚ ਬੈਠੇ ਉਹਨਾਂ ਦੇ ਜਿਹੜੇ ਕਹਿੰਦੇ ਹੁੰਦੇ ਆ ਚਿਹਰੇਤੇ ਵਾਲੇ ਸਿੱਖ ਜਿਹੜੇ ਆ ਉਹ ਸਾਰੇ ਚੁੱਪ ਕਰਕੇ ਬੈਠੇ ਕਿਉਂ ਨਹੀਂ ਅੱਜ ਸਿੱਖਾਂ ਦੀ ਗੱਲ ਨੂੰ ਪਰਦੇ ਤੇ ਲਿਆਉਣ ਦੇ ਵਿੱਚ ਉਹ ਆਪਣਾ ਯੋਗਦਾਨ ਪਾਉਂਦੇ ਗੱਲਾਂ ਸਾਰੇ ਕਰਦੇ ਨੇ ਪਰ ਅੱਜ ਨਾਲ ਖੜਨ ਨੂੰ ਕੋਈ ਵੀ ਤਿਆਰ ਨਹੀਂ ਸੋ ਅੱਜ ਬੜਾ ਅਫਸੋਸ ਹੈ ਇਸ ਗੱਲ ਦਾ ਕਿ ਸਿੱਖਾਂ ਦੇ ਕੋਈ ਜ਼ੁਲਮ ਤੇ ਜ਼ਬਰ ਨੂੰ ਜਿਹਨੂੰ ਕਾਂਗਰਸ ਦੇ ਕੇ ਪੀਐਸ ਨੇ ਕਾਂਗਰਸ ਦੇ ਬਿਆਨ ਤੇ ਬੁੱਚੜ ਨੇ ਜਿਨ੍ਹਾਂ ਨੇ ਇਹ ਅੰਜਾਮ ਦਿੱਤਾ ਉਹਨਾਂ ਦੀ ਗੱਲ ਅੱਜ ਦੁਨੀਆ ਸਾਹਮਣੇ ਰੱਖਣ ਤੋਂ ਗੁਰੇਜ਼ ਕਿਉਂ ਅੱਜ ਇੱਕ ਬਹੁਤ ਵੱਡਾ ਸਵਾਲ ਹੈ ਭਾਰਤੀ ਜਨਤਾ ਪਾਰਟੀ ਕਾਂਗਰਸ ਦੇ ਕੀਤੇ ਕਾਲੇ ਕਾਰਨਾਮਿਆਂ ਤੇ ਪਰਦਾ ਕਿਉਂ ਪਾਇਆ ਹੈ